ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ ਖਾਲਸਾ ਸਾਜਨਾ ਦਿਵਸ ਹੈ 13 April 1699 ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਜਣਾ ਕੀਤੀ ਸੀ ਅੱਜ ਪੂਰੀ ਦੁਨੀਆ ਦੇ ਵਿੱਚ ਲੋਕੀ ਜਿਹੜੇ ਨਤਮਸਤਕ ਹੋ ਰਹੇ ਨੇ ਅੱਜ ਦੇ ਦਿਨ 13 April 1919 ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਇੱਕ ਸ਼ਹੀਦੀ ਜਿਹੜਾ ਸਾਕਾ ਹੋਇਆ ਸੀ ਹਜ਼ਾਰਾਂ ਦੀ ਗਿਣਤੀ ਚ ਲੋਕ ਉੱਥੇ ਉਹਨਾਂ ਨੇ ਸ਼ਹਾਦਤ ਦਿੱਤੀ ਸੋ ਅੱਜ ਗੁਰਦੁਆਰਾ ਦੁਖਨਿਮਾਨ ਸਾਹਿਬ ਦੇ ਕੇ ਪਰਿਵਾਰ ਸਮੇਤ ਆਏ ਆਂ ਪੰਜਾਬ ਦੇ ਭਲੇ ਦੀ ਪੰਜਾਬ ਦੀ ਸੁੱਖ ਸ਼ਾਂਤੀ ਦੀ ਸਰ ਦੁਨੀਆ ਦੇ ਸਰਵ ਆਦੇ ਭਲੇ ਦੀ ਅਰਦਾਸ ਕੀਤੀ ਹੈ ਪੰਜਾਬ ਤਰੱਕੀਆਂ ਕਰੇ ਔਰ ਜਿਹੜਾ ਜਿਹੜੀ ਜ਼ਿੰਮੇਵਾਰੀ ਸਾਨੂੰ ਬਖਸ਼ੀ ਹੈ ਪ੍ਰਮਾਤਮਾ ਨੇ ਉਹਨੂੰ ਨਿਭਾਉਣ ਦਾ ਬਲ ਬਖਸ਼ੇ ਸਮੱਤ ਬਖਸ਼ੇ ਹੈਨਾ ਜੇ ਕਿਤੇ ਸਾਡੇ ਤੋਂ ਕੋਈ ਗੁਸਤਾਖੀ ਜਾਂ ਕਮੀ ਰਹਿੰਦੀ ਹੋਵੇ ਪਰਮਾਤਮਾ ਆਪ ਸਾਈ ਹੋਵੇ ਸਾਡੇ ਨਾਲ ਇਹ ਅਰਦਾਸ ਸੱਚ ਕਰਨ ਦੀ ਪਰਮਾਤਮਾ ਮਾਤਾ ਅੱਜ ਖਾਸਾ ਖਾਸ ਦਿਨ ਹੈ ਕੋਈ ਖਾਸ ਕੋਈ ਤੋਹਫਾ ਪੰਜਾਬੀਆਂ ਦੇ ਲਈ ਕੁਝ ਦੇਣਾ ਚਾਹੁੰਦੇ ਹਾਂ ਇਹਦਾ ਵੱਡਾ ਦਿਹਾੜਾ ਹੈ ਦੇਖੋ ਇੱਥੋਂ ਤਾਂ ਲੋਕ ਮੰਗਣ ਆਉਂਦੇ ਨੇ ਜੀ ਮੈਂ ਕੌਣਾ ਦੇਣ ਵਾਲਾ ਹਾਂ ਇੱਥੇ ਤਾਂ ਲੋਕ ਮੰਗਣ ਆਉਂਦੇ ਪਰ ਹਾਂ ਇੱਕ ਮੇਰੇ ਦਿਮਾਗ 'ਚ ਆਇਆ ਮੈਂ ਭਾਈ ਸਾਹਿਬ ਨਾਲ ਗੱਲ ਵੀ ਕੀਤੀ ਹੈ ਜੀ ਜੀ ਜਿਹੜਾ ਨਿਸ਼ਾਨ ਸਾਹਿਬ ਹੈ ਜਿਵੇਂ ਇੱਥੇ ਜਦੋਂ ਕਢਾਇਆ ਜਾਂਦਾ ਚੋਲਾ ਸਾਹਿਬ ਤਾਂ ਕੁਝ ਕਟਨਾਵਾਂ ਪਿਛਲੇ ਦਿਨਾਂ ਚ ਹੋਈਆਂ ਨੇ ਕਿ ਉਹ ਤਾਰ ਟੁੱਟ ਗਈ ਜਾਂ ਕੋਈ ਟੈਕਨੀਕਲ ਰੀਜ਼ਨ ਕਰਕੇ ਉਹ ਥੱਲੇ ਡਿੱਗ ਪੇ ਮੋਤਾ ਨਹੀਂ ਹੋਇਆ ਜੀ ਡਿੱਗ ਪੇ ਪਛਾਵਾ ਅੱਜ ਕੱਲ ਹਾਈਡਰੌਲਿਕ ਮਸ਼ੀਨਾ ਆ ਗਈਆਂ ਸੋ ਮੈਂ ਭਾਈ ਸਾਹਿਬ ਨੂੰ ਪੁੱਛਿਆ ਇੰਜੀਨੀਅਰਾਂ ਨਾਲ ਗੱਲ ਕਰ ਰਿਹਾ ਤੇ ਇਹ ਉਹਨਾਂ ਨੇ ਮੈਨੂੰ ਦੱਸਿਆ ਕਿ 150 ਫੁੱਟ ਉਚਾਈ ਹੈ ਤੇ 150 ਫੁੱਟ ਦੀਆਂ ਹਾਈਡਰੌਲਿਕ ਮਸ਼ੀਨਾਂ ਹੈਗੀਆਂ ਤਾਂ ਕਿ ਸੇਫਟੀ ਵੀ ਰਵੇ ਤੇ ਨਾਲ ਨਾਲ ਜਦੋਂ ਮਰਜ਼ੀ ਉਹ ਝੋਲਾ ਸਾਹਿਬ ਨੂੰ ਬਦਲਣਾ ਹੋਵੇ ਬਦਲ ਕੇ ਉਹ ਤਾਰ ਟੁੱਟਣ ਦਾ ਜਾਂ ਕਿਸੇ ਦੀ ਮਤਲਬ ਜਾਨ ਚਲੇ ਜਾਣ ਦਾ ਖਤਰਾ ਜਿਹੜਾ ਉਹਨਾਂ ਮਾਣ ਸਾਹਿਬ ਜੀ ਵੀ ਬਾਅਦ ਨੂੰ ਫੇਰ ਪ੍ਰਧਾਨ ਨੂੰ ਆਇਆ ਕਿ ਮੈਂ ਇਸ ਜਗ੍ਹਾ ਤੇ ਖੜੇ ਹੋ ਕੇ ਕੋਈ ਰਾਜਨੀਤਿਕ ਗੱਲ ਨਹੀਂ ਥੈਂਕ ਯੂ